ਮਾੜਾ ਮੋਟਾ ਕੰਮ ਫੇਰ ਲੋਕੀ ਕਹਿਣਗੇ ਗੱਡੀਆਂ ਬੜੀਆਂ ਕਮਾਲ ਦੀਆਂ, ਇਹ ਵੀ ਮਸਲਾ ਖੜਾ ਹੋ ਜਾਂਦਾ। ਹਰ ਬੰਦੇ ਕੋਲ ਜਿੱਦਣ ਆ ਗੱਡੀ ਆਈ ਨਾ ਮੇਰੀ, ਉਦਣ 10 ਗੱਡੀਆਂ ਨਿਕਲੀਆਂ ਏਜੰਸੀ ਚੋਂ, 10, 9 ਗਾਉਣ ਵਾਲਿਆਂ ਦੀਆਂ, ਇੱਕ ਸਾਡੀ। ਪਰ ਮੈਨੂੰ ਐ ਲੱਗਿਆ ਵੀ ਵਰਲਡ ਵਿੱਚ ਗੱਡੀ ਇੱਕੋ ਹੀ ਆਈ ਹੈ, ਹੋਰ ਨਹੀਂ ਆਈ ਕੋਈ। ਇੰਨੀਆਂ ਨਿਊਜ਼ਾਂ, ਇੰਨੀਆਂ ਖਬਰਾਂ। ਭਲਾ ਪਤਾ ਕਿਉਂ? ਇਹਦਾ ਕਾਰਨ ਦੱਸਦਾ ਵੀਰੋ, ਦਿਲ ਤੇ ਹੱਥ ਰੱਖ ਕੇ ਸੱਚੀ ਦੱਸਿਓ, ਅੰਦਰੋਂ ਨੂੰ ਪੁੱਛਿਓ, ਅੰਦਰ ਨੂੰ ਪੁੱਛਿਓ ਇੱਕ ਵਾਰ, ਤੁਹਾਡੇ ਪਿੰਡ ਦਾ ਗ੍ਰੰਥੀ ਸਕਾਰਪੀਓ ਕਢਾ ਕੇ ਲਿਆਵੇ ਕਿਵੇਂ ਲੱਗੂਗਾ? ਮਾੜਾ ਜਿਹਾ ਸੋਚੋ ਵੀ ਪਿੰਡ ਦਾ ਗ੍ਰੰਥੀ ਹੈ, ਡਾਲੀ ਡੂਲੀ ਵੀ ਲੈਣ ਆ ਜਾਂਦਾ ਹੈ, ਕਦੇ ਤੇਰੀ ਅਨਾਉਂਸਮੈਂਟ ਕਰ ਦਿੰਦਾ ਹੈ, ਕਦੇ ਤੇਰੇ ਚੜ੍ਹਦੀ ਕਲਾ ਦੀ ਅਰਦਾਸ ਕਰ ਦਿੰਦਾ ਤੇਰੇ ਟੱਬਰ ਦੀ। ਦਿਲ ਤੇ ਹੱਥ ਰੱਖ ਕੇ ਵੇਖਿਓ ਵੀ ਦਿਮਾਗ 'ਚ ਲਿਆਇਓ ਪਿੰਡ ਵਾਲਾ ਗ੍ਰੰਥੀ ਮਾੜਾ ਜਿਹਾ, ਜਿਹੜਾ ਤੁਹਾਡੇ ਪਿੰਡ ਦਾ, ਸਾਰੇ ਆਪੋ ਆਪਣੇ ਗ੍ਰੰਥੀ ਨੂੰ ਲਿਆਓ। ਤੇ ਉਹ ਗ੍ਰੰਥੀ ਫੋਰਚੂਨਰ ਕਢਾ ਕੇ ਲਿਆਇਆ 45 ਲੱਖ ਦੀ, ਜਿਹਦੇ ਨਾਲ ਦੀਆਂ ਪਿੰਡ 'ਚ 5-4 ਗੱਡੀਆਂ ਹੈਗੀਆਂ, ਸਕਾਰਪੀਓ 15-20 ਹੈ, ਕੁਛ ਨਹੀਂ ਹੁੰਦਾ। ਪਰ ਜੇ ਗ੍ਰੰਥੀ ਲੈ ਆਵੇ, ਇੱਕਦਮ ਦਿਮਾਗ 'ਚ ਆਉਣਾ ਹੈ, ਉਹ ਇਹ ਬੰਦਾ ਤਾਂ ਸਾਰੇ ਪਿੰਡ ਤੇ ਡਿਪੈਂਡ ਹੈ, ਇਹ ਕਿੱਥੋਂ ਲੈ ਆਇਆ? ਸਾਰੇ ਪਿੰਡ ਦੀਆਂ ਫੋਰਚੂਨਰਾਂ ਨਹੀਂ ਚੁੱਭਣੀਆਂ, ਗ੍ਰੰਥੀ ਵਾਲੀ ਚੁੱਭੇਗੀ। ਸਕਾਰਪੀਓ ਉਹਦਾ ਮੁੰਡਾ ਕੈਨੇਡਾ ਗਿਆ, ਮੁੰਡੇ ਨੇ ਭੇਜੀ ਹੈ।